ਲਓ ਜੀ ਮਿੱਤਰੋ, 22 ਤਰੀਕ, 9ਵਾਂ ਮਹੀਨਾ, 2025। 14-15 ਝੋਟੀਆਂ ਹੁਣ ਪਾਸ ਕਰਤੀਆਂ, ਪੇਮੈਂਟਾਂ ਦੇਤੀਆਂ ਜੀ। ਤਿੰਨ ਇੱਧਰ ਖੜੀਆਂ ਨੇ, ਦੇਖਿਓ ਵੀ ਦੇਖਿਓ, ਸਾਈਡ ਹੋਵੋ, ਇੱਧਰ ਹੋਵੋ। ਤਿੰਨ ਝੋਟੀਆਂ ਆਹ, ਤਿੰਨ ਉਹ ਗੱਡੀ 'ਚ ਨੇ। ਆਹ ਗੱਡੀ ਹੁਣ ਆਪਾਂ ਇੱਕ ਪਹਿਲਾਂ ਰਵਾਨਾ ਕਰਨ ਲੱਗੇ ਆਂ, ਸੱਤ ਝੋਟੀਆਂ ਇਹ 'ਚ ਪਾ ਕੇ, ਉਹ ਫਿਰ ਬਾਅਦ 'ਚ ਕਰਾਂਗੇ। ਪਹਿਲੀ ਵਾਰ ਚੈਨਲ ਤੇ ਆਏ ਹੋ ਵੀਰੇ, ਫੋਲੋ ਕਰ ਲਿਓ, ਤੁਹਾਡੇ ਕੋਲੇ ਨਾਲ ਦੀ ਨਾਲ ਅਪਡੇਟ ਆਊਗੀ। ਕੋਈ ਵੀ ਪ੍ਰੋਬਲਮ ਹੋਵੇ, ਇੱਥੋਂ ਹੁਣ ਆਪਾਂ ਪਾਸ ਕਰਕੇ ਲਿਆਂਦੀਆਂ ਨੇ ਝੋਟੀਆਂ, ਆਪਣੀ ਘਰੋਂ ਵਾਪਸ ਦੀ ਗਾਰੰਟੀ ਆ ਵੀ ਕੋਈ ਵੀ 19-21 ਹੋਈ ਜੇ। ਚੈਨਲ ਨੂੰ ਕਰ ਲਿਓ ਫੋਲੋ। ਤਕਰੀਬਨ ਦੋਨੋਂ ਗੱਡੀਆਂ ਲੋਡ ਕਰਕੇ ਤੁਹਾਨੂੰ ਝੋਟੀਆਂ ਦੇ ਵੀ ਦਰਸ਼ਨ ਕਰਾਉਂਗਾ। ਚਾੜਨ ਲੱਗੇ ਆਂ, ਐਂਡ ਤੱਕ ਵੀਡੀਓ ਦੇ ਨਾਲ ਜੁੜੇ ਰਹੋ। ਚਲੋ ਜੀ, ਤਿੰਨ ਹੋ ਗਈਆਂ। ਚਲੋ ਵੀ ਚਲੋ, ਚਾੜ ਲਓ। ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ। ਪੂਰੀ ਕੋਕਾ ਝੋਟੀ ਹੈ ਜੀ, ਦੋ ਦੰਦ, ਪਲੂਣ ਕੱਟੀ ਜੀ। ਸਵੇਰ ਦੀ ਖਾਲੀ ਕਰੀ ਹੋਈ ਆ, ਤੀਜਾ ਦਿਨ ਸੂਈ ਨੂੰ ਇਹਨੂੰ। ਚਲੋ ਵੀ ਚਲੋ। ਲਓ ਜੀ, ਤਿੰਨ ਝੋਟੀਆਂ ਉਧਰੋਂ ਪੂਰੀਆਂ ਹੋ ਗਈਆਂ ਜੀ ਤੇ ਚਾਰ ਉਰੋਂ ਪਾਵਾਂਗੇ। ਕਰ ਦੋ ਕਰਾਂ ਵੰਡ ਜੀ ਲੋਡ। ਚਲੋ ਬਈ ਚਲੋ, ਬੱਚਾ ਕਰ ਲਓ ਅੰਦਰ, ਬੱਚਾ ਜਦੀ ਤੁਰ ਪੈਣਾ ਹੈ। ਚੱਲ ਬਈ ਚਲੋ ਪੁੱਤਰਾ, ਹੋ ਜਾ ਅੱਗੇ, ਚੱਲੀਏ Punjab ਨੂੰ। ਦੇਖੋ ਜੀ, ਪੂਰੀਆਂ ਟੌਪ ਝੋਟੀਆਂ ਜੀ, ਰੇਲ ਗੱਡੀ ਵਰਗੀਆਂ। ਇਹਨੂੰ ਲਾਵਾਂਗੇ ਵਿਚਾਲੇ, ਇਹਨੂੰ ਵਿਚਾਲੇ ਲਾ ਦਾਂਗੇ, ਲੰਬੀ ਆ ਪੂਰੀ, ਕੱਲੀ ਉਹ ਫਿੱਟ ਆ ਜੂਗੀ ਇਹ ਚ। ਆ ਦੇ ਆ ਵਿਚਾਲੇ ਵਾਲੀ ਤਾਂ ਸ਼ਰੀਫ ਆ, ਠੀਕ ਆ। ਚਾਰ ਇੱਧਰ ਹੋ ਗਈਆਂ ਜੀ, ਇੱਕ ਝੋਟੀ ਇੱਧਰ ਆ ਰਹੀ ਹੈ ਜੀ, ਪੰਜ ਤੇ ਛੇਵੀਂ ਆ ਗਈ ਜੀ ਆਹ, ਇਹ ਉਧਰੋਂ ਲਿਆਂਦੀ, ਇਹ ਵੀ ਵਿੱਚ ਹੀ ਲੋਡ ਕਰਾਂਗੇ। ਆ ਜਾਓ ਵੀ ਆ ਜਾਓ, ਇਹ ਲਾ ਲਓ ਇੱਧਰ। ਲਓ ਜੀ, ਪੰਜ ਝੋਟੀਆਂ ਇੱਧਰ ਹੋ ਗਈਆਂ ਜੀ। ਇੱਕ ਆ ਉਧਰੋਂ ਸੇਖੋਂ ਸਾਹਿਬ ਲੈ ਖੋਲ੍ਹ ਕੇ, ਨਾਲ ਦੀ ਜਗ੍ਹਾ ਚੋਂ ਲਈ ਸੀ ਆਪਾਂ ਉਧਰੋਂ ਕੋਲੇ ਹੀ। ਤੇ ਛੇਵੀਂ ਚੱਲੀ ਜੀ ਆ ਗੱਡੀ ਦੇ ਵਿੱਚ। ਲੈ ਵੀ, ਇਹਨੂੰ ਤੂੰ ਸਾਵੇਂ ਕਰ ਲਾ ਉਧਰ, ਉਹ ਗੱਡੀ ਲਾ ਲਾ, ਉਹਦੇ ਚ ਛੇ ਸੀ, ਉਹਦੇ ਚ ਵੀ ਸੱਤ ਕਰ ਲੈਂਦੇ ਆ, ਸੱਤ ਇਹ ਚ ਹੋ ਗਈਆਂ, ਦੋ ਕਰ ਲਾਂਗੇ ਆਪਾਂ ਪਿਕਅਪ ਦੇ ਵਿੱਚ। ਚਲੋ ਜੀ ਚਲੋ, ਵਧਾਈਆਂ ਜੀ। ਉੱਥੇ ਲਾ ਇਹਨੂੰ ਸਾਈਡ ਤੇ, ਉਹ ਗੱਡੀ ਆ ਲੈਣ ਦੇ ਉਰੇ, ਬਾਹਰ ਰੋਕ ਲਈ ਆ। ਲਓ ਜੀ, ਇਹ ਗੱਡੀ ਦੇ ਵਿੱਚ ਵੀ ਹੁਣ ਇੱਕ ਝੋਟੀ ਹੋਰ ਲਾਹ ਕੇ ਲੋਡ ਕਰਨ ਲੱਗਿਆ, ਫਿਰ ਸੈੱਟ ਕਰਨਾ ਪੈਂਦਾ। ਇਹ 'ਚ ਪਹਿਲਾਂ ਛੇ ਪਾਈਆਂ ਸੀ, ਹੁਣ ਦੁਬਾਰਾ ਸੱਤ ਕਰਾਂਗੇ। ਠੀਕ ਆ ਜੀ ਸੇਖੋਂ ਸਾਹਿਬ, ਟੌਪ ਕਲਾਸ ਨੇ ਸਾਰੀਆਂ ਝੋਟੀਆਂ ਜੀ। ਲਓ ਜੀ, ਇੱਧਰ ਵੀ ਕਰਤੀਆਂ ਜੀ ਪੂਰੀਆਂ ਸੱਤ। ਇਹਦੇ ਵਿੱਚੋਂ ਹੁਣ ਘੁੰਮਣੀਆਂ ਨੇ ਝੋਟੀਆਂ, ਦੇਖੋ ਜੀ। ਲਓ ਜੀ, ਚੱਲ ਪਈ ਜੀ ਦੂਜੀ ਗੱਡੀ ਵੀ ਲੋਡ ਹੋ ਕੇ ਆਪਣੀ।
ਲਓ ਜੀ, ਚੱਲ ਪਏ ਜੀ ਇੱਧਰੋਂ ਹੁਣ ਆਪਾਂ। 22 ਤਰੀਕ, 9ਵਾਂ ਮਹੀਨਾ 2025। 16 ਝੋਟੀਆਂ ਲੈ ਲਈਆਂ ਜੀ ਆਪਾਂ, ਦੋ ਗੱਡੀਆਂ ਤੋਰਤੀਆਂ, ਦੋ ਝੋਟੀਆਂ ਆਉਣਗੀਆਂ ਜੀ ਪਿਕਅਪ ਦੇ ਵਿੱਚ। 14 ਝੋਟੀਆਂ ਹੁਣ ਇਹ ਇੱਧਰੋਂ ਹੋ ਗਈਆਂ ਜੀ ਰਵਾਨਾ। ਓਕੇ ਜੀ, ਓਕੇ, ਚਲੋ। ਦੋਨੋਂ ਭਰਾ ਨੇ ਜੀ ਡਰਾਈਵਰ, ਪੱਕੇ ਨੇ ਆਪਣੇ ਨਾਲ, ਇਹ ਬਹੁਤ ਵਧੀਆ ਬੰਦੇ ਆ।